ਪੰਜਾਬ 'ਚ ਸਨਸਨੀਖੇਜ਼ ਮਾਮਲਾ ਆਇਆ ਸਾਹਮਣੇ, 36 ਘੰਟਿਆਂ 'ਚ 7 ਜਵਾਕ ਹੋ ਗਏ ਲਾਪਤਾ, ਲੱਭਦੇ ਫਿਰਦੇ ਨੇ ਮਾਪੇ। ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਰੱਖੋ ਆਪਣੇ ਨਿਆਣਿਆਂ ਦਾ ਖਾਸ ਧਿਆਨ। ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਪੂਰੇ ਪੰਜਾਬ ਦੇ ਵਿੱਚ ਫੈਲੇ ਤੇ ਮਾਪੇ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣ, ਆਪਣੇ ਬੱਚਿਆਂ ਨੂੰ ਘਰ ਤੋਂ ਬਾਹਰ ਨਾ ਜਾਣ ਦਿਓ। ਇਹ ਬੇਹੱਦ ਮੰਦਭਾਗੀ ਘਟਨਾ ਡੇਰਾ ਬੱਸੀ ਤੋਂ ਸਾਹਮਣੇ ਆਈ ਹੈ, ਜਿੱਥੇ 7 ਨਾਬਾਲਗ ਬੱਚੇ ਲਾਪਤਾ ਹੋ ਗਏ ਤੇ ਮਾਪੇ ਹੁਣ ਆਪਣੇ ਬੱਚਿਆਂ ਨੂੰ ਲੱਭਦੇ ਫਿਰਦੇ ਨੇ। ਦਰਅਸਲ ਇਹ ਬੱਚੇ ਖੇਡਣ ਦੇ ਲਈ ਗਰਾਊਂਡ ਦੇ ਵਿੱਚ ਗਏ ਸੀ, ਜਿੱਥੇ ਅਕਸਰ ਜਾਂਦੇ ਸੀ। ਮਾਪਿਆਂ ਨੂੰ ਇਦਾਂ ਜਾਪਦਾ ਸੀ ਕਿ ਸਾਡੇ ਬੱਚੇ ਖੇਡਣ ਗਏ ਨੇ, ਪਰ ਜਦੋਂ ਬੱਚੇ ਘਰ ਵਾਪਸ ਨਹੀਂ ਆਉਂਦੇ ਤਾਂ ਮਾਪੇ ਆਪਣੇ ਬੱਚਿਆਂ ਨੂੰ ਲੱਭਦੇ ਨੇ ਤੇ ਫਿਰ ਬੱਚੇ ਨਹੀਂ ਲੱਭਦੇ। ਦੱਸ ਦਈਏ ਕਿ ਸਾਰੇ ਬੱਚੇ ਇੱਕੋ ਸਕੂਲ ਵਿੱਚ ਪੜ੍ਹਦੇ ਸੀ, ਆਪਸ ਦੇ ਵਿੱਚ ਜਾਣਦੇ ਸੀ, ਇੱਕ ਦੂਸਰੀ ਗਲੀ ਦੇ ਵਿੱਚ ਰਹਿੰਦੇ ਸੀ। ਜਿਸ ਤੋਂ ਬਾਅਦ ਉਹਨਾਂ ਦੇ ਇੱਕ ਦੋਸਤ ਨੇ ਦੱਸਿਆ ਕਿ ਇਹ ਬੱਚੇ ਕਿਤੇ ਜਾਣ ਦੀਆਂ ਗੱਲਾਂ ਕਰ ਰਹੇ ਸੀ, ਮੁੰਬਈ ਜਾਣ ਦੀਆਂ ਗੱਲਾਂ ਕਰ ਰਹੇ ਸੀ ਤੇ ਮੈਨੂੰ ਵੀ ਨਾਲ ਲਿਜਾਣ ਨੂੰ ਆਖ ਰਹੇ ਸੀ, ਪਰ ਮੈਂ ਡਰਦੇ ਨੇ ਇਨਕਾਰ ਕਰ ਦਿੱਤਾ।